ਲੋਕ ਸਭਾ ਦੇ ਉਮੀਦਵਾਰ ਨੇ ਇਕਬਾਲ ਸਿੰਘ ਝੁੰਦਾ ਜੀ, ਉਹਨਾਂ ਦੇ ਬਾਰੇ ਕੀ ਕਹੋਗੇ?
ਦੇਖੋ, ਬਹੁਤ ਹੀ ਪਾਰਟੀ ਦੇ ਇਮਾਨਦਾਰ, ਵਫਾਦਾਰ ਵਰਕਰ ਨੇ। ਬੜੇ ਨੀਚੇ ਲੈਵਲ ਤੋਂ ਉੱਠ ਕੇ, ਸਰਪੰਚੀ ਤੋਂ ਉਹਨਾਂ ਨੇ ਆਪਣਾ ਕਰੀਅਰ ਜਿਹੜਾ ਸ਼ੁਰੂ ਕੀਤਾ ਹੈ ਔਰ ਪਾਰਟੀ ਨਾਲ ਇੰਨੀ ਵਫਾਦਾਰੀ ਨਾਲ ਲੱਗੇ ਰਹੇ ਨੇ ਕਿ ਪਾਰਟੀ ਨੇ ਵੀ ਉਹਨਾਂ ਨੂੰ ਜਿਵੇਂ ਜਿਵੇਂ ਉਹਨਾਂ ਨੇ ਕੰਮ ਕੀਤਾ, ਉਹਨਾਂ ਨੂੰ ਮਾਨ ਸਨਮਾਨ ਦਿੰਦੇ ਰਹੇ। ਤੇ ਮੈਂ ਸਾਰੇ ਪੂਰੇ ਪੰਜਾਬ 'ਚ ਜਿਹੜੇ ਵਰਕਰ ਅੱਜ ਅਕਾਲੀ ਦਲ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਕੰਮ ਕਰਦੇ ਹੋ ਵਫਾਦਾਰੀ ਨਾਲ ਕਿਸੇ ਨਾਲ ਵੀ, ਚਾਹੇ ਉਹ ਘਰ 'ਚ ਹੋਵੇ, ਚਾਹੇ ਪਿੰਡ 'ਚ ਹੋਵੇ, ਚਾਹੇ ਆਪਣੇ ਬਿਜ਼ਨਸ 'ਚ ਹੈ, ਚਾਹੇ ਉਹ ਕਿਸੇ ਪਾਰਟੀ ਨਾਲ ਹੈ, ਜੇ ਤੁਸੀਂ ਵਫਾਦਾਰੀ ਦਿਖਾਉਂਦੇ ਹੋ ਤਾਂ ਅੱਜ ਨਹੀਂ ਤੁਹਾਨੂੰ ਕਦੇ ਨਾ ਕਦੇ ਉਹਦਾ ਜਿਹੜਾ ਫਲ ਹੈ ਤੁਹਾਨੂੰ ਜ਼ਰੂਰ ਮਿਲਦਾ ਹੈ। ਝੁੰਦਾ ਸਾਹਿਬ ਨੂੰ ਵੀ ਇਹ ਉਹਨਾਂ ਦਾ ਉਹੀ ਹੈ, ਜੋ ਉਹਨਾਂ ਨੂੰ ਕੈਂਡੀਡੇਟ ਉਤਾਰਿਆ ਗਿਆ ਹੈ, ਉਹ ਉਹਨਾਂ ਦੀ ਮਿਹਨਤ ਔਰ ਵਫਾਦਾਰੀ ਦਾ ਹੀ ਫਲ ਹੈ ਔਰ ਇਨਸ਼ਾਅੱਲਾ ਉਹ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਆਉਣ ਵਾਲੇ ਟਾਈਮ 'ਚ ਵੀ ਉਹ ਬਹੁਤ ਵਧੀਆ ਕੰਮ ਕਰਨਗੇ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ, ਖਾਸ ਕਰ ਮਲੇਰਕੋਟਲੇ ਦੀ, ਆਪਣੇ ਸੰਗਰੂਰ ਜਿਹੜੇ ਹਲਕੇ ਜਿਹੜੇ ਉਹਨਾਂ ਦੇ ਪੈਂਦੇ ਨੇ, ਉਹਨਾਂ ਨੂੰ ਅੱਗੇ ਤਰੱਕੀ ਵੱਲ ਹੀ ਲੈ ਕੇ ਜਾਣਗੇ ਔਰ ਸਾਡੀ ਲੋਕ ਸਭਾ 'ਚ ਪੂਰੇ ਪੰਜਾਬ ਦੀ, ਖਾਸ ਕਰ ਸਾਡੇ ਹਲਕੇ ਦੀ ਆਵਾਜ਼ ਜ਼ਰੂਰ ਚੱਕਣਗੇ। ਜਿਹੜੇ ਸਾਡੀਆਂ ਇੱਥੇ ਦੀਆਂ ਪ੍ਰੋਬਲਮਸ ਨੇ, ਪਾਣੀ ਦੀ ਗੱਲ ਹੋਵੇ, ਚਾਹੇ ਹਸਪਤਾਲਾਂ ਦੀ ਗੱਲ ਹੋਵੇ, ਚਾਹੇ ਸਾਡੇ ਇੱਥੇ ਜਿਹੜੀਆਂ ਬਿਮਾਰੀਆਂ ਚੱਲ ਰਹੀਆਂ ਨੇ ਪੂਰੇ ਆਪਣੇ ਸੰਗਰੂਰ 'ਚ, ਮਲੇਰਕੋਟਲੇ 'ਚ, ਪੰਜਾਬ 'ਚ ਕਿਤੇ ਵੀ ਇੰਨੀਆਂ ਬਿਮਾਰੀਆਂ ਨਹੀਂ, ਚਾਹੇ ਉਹ ਟੀਬੀ ਦੀ ਹੋਵੇ, ਕੈਂਸਰ ਦੀ ਹੋਵੇ, ਇਹ ਸਾਰੀਆਂ ਬਿਮਾਰੀਆਂ ਨੂੰ ਲੈ ਕੇ ਉਹ ਬਹੁਤ ਚਿੰਤਤ ਨੇ। ਜਿਹੜੇ ਬਾਹਰੋਂ ਆ ਕੇ ਉਹਨਾਂ ਨੇ ਕੀ ਲੈਣਾ ਹੈ? ਅੱਜ ਉਹ ਜਿੱਤਣਗੇ, ਫਿਰ ਜਾ ਕੇ ਆਪਣੇ ਹਲਕਿਆਂ 'ਚ ਬੈਠ ਜਾਣਗੇ। ਇਸ ਕਰਕੇ ਲੋਕਾਂ ਨੂੰ ਵੀ ਮੈਂ ਅਪੀਲ ਕਰਦੀ ਹਾਂ ਕਿ ਜਿਹੜਾ ਬੰਦਾ ਤੁਹਾਡੇ ਲਈ ਕੰਮ ਕਰ ਰਿਹਾ, ਦੁੱਖ ਸੁੱਖ 'ਚ ਕੰਮ ਆ ਰਿਹਾ, ਉਹਨੂੰ ਹੀ ਵੋਟ ਦਿਓ ਤਾਂ ਕਿ ਤੁਹਾਡਾ ਜਿਹੜਾ ਅੱਗੇ ਜਿਹੜਾ ਫਿਊਚਰ ਹੈ ਤੁਹਾਡੇ ਬੱਚਿਆਂ ਦਾ ਵਧੀਆ ਹੋ ਸਕੇ, ਨਾ ਕਿ ਉਹ ਲੋਕਾਂ ਦੇ ਪਿੱਛੇ ਲੱਗ ਕੇ ਜਿਹੜੇ ਸਿਰਫ ਗੱਲਾਂ ਮਾਰਦੇ ਨੇ ਔਰ ਗੱਲਾਂ ਕਰਕੇ ਤੁਹਾਨੂੰ ਠੱਗ ਕੇ ਲੈ ਜਾਂਦੇ ਨੇ, ਜਿਵੇਂ ਪਹਿਲਾਂ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਨੇ ਕੀਤਾ।
ਹਲਕਾ ਇੰਚਾਰਜ ਮਲੇਰਕੋਟਲਾ ਇੱਥੇ ਪਹੁੰਚੇ ਤੇ ਸਰਦਾਰ ਬਲਬੀਰ ਸਿੰਘ ਜੀ ਦੇ ਗ੍ਰਹਿ ਵਿਖੇ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਮਾਤਾਵਾਂ ਦਾ ਤੇ ਭੈਣਾਂ ਦਾ, ਬਲਜੀਤ ਸਿੰਘ ਮਾਮਗੜ੍ਹ, ਸਰੀਆ, ਝੱਡੇਵਾੜੀ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਇੱਥੇ ਇਹਨਾਂ ਨੇ ਮੈਡਮ ਜੀ ਨਾਲ ਆ ਕੇ ਬਲਬੀਰ ਸਿੰਘ ਦੇ ਗ੍ਰਹਿ ਵਿਖੇ ਆ ਕੇ ਇਹਨਾਂ ਦੀ ਰੌਣਕ ਵਧਾਈ ਆ। ਤੇ ਬਾਕੀ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਬਹੁਤ ਕੋਟਨ ਕੋਟਨ ਧੰਨਵਾਦ ਕਰਦਾ ਕਿ ਜਿਹੜਾ ਸਰਦਾਰ ਬਲਬੀਰ ਸਿੰਘ ਕੁਠਾਲਾ ਨੂੰ ਕੌਂਸਲ ਜਨਰਲ ਸਕੱਤਰ ਬਣਾਇਆ ਪੰਜਾਬ ਦਾ। ਮੈਂ ਪਹਿਲਾਂ ਤਾਂ ਇਹਨੂੰ ਸਾਰਿਆਂ ਨੂੰ ਪਹਿਲਾਂ ਵਧਾਈਆਂ ਦਿੰਦਾ ਸਰਦਾਰ ਬਲਬੀਰ ਸਿੰਘ ਜੀ ਨੂੰ। ਤੇ ਵਾਹਿਗੁਰੂ ਜੀ ਬੁਲਾਓ ਫਤਿਹ। ਹੁਣ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਰਿਆਂ ਨੇ ਆਪਾਂ ਅੱਜ ਇੱਥੇ ਬਲਬੀਰ ਸਿੰਘ ਦੇ ਗ੍ਰਹਿ ਵਿਖੇ ਇਕੱਠੇ ਹੋਏ ਆ। ਜਿਹੜੀ ਇਲੈਕਸ਼ਨ ਆ, ਉਹ 1 ਜੂਨ ਨੂੰ ਹੋਣ ਜਾ ਰਹੀ ਆ। ਦੇਖੋ, ਆਪਾਂ ਨੂੰ ਜਿਹੜਾ ਕੈਂਡੀਡੇਟ ਦਿੱਤਾ ਸਰਦਾਰ ਇਕਬਾਲ ਸਿੰਘ ਝੁੰਦਾ ਜੀ, ਬਹੁਤ ਹੀ ਇਮਾਨਦਾਰ, ਇੱਕ ਜ਼ਮੀਨ ਨਾਲ ਜੁੜਿਆ ਹੋਇਆ, ਲੋਕਾਂ ਨਾਲ ਜੁੜਿਆ ਹੋਇਆ, ਹਰੇਕ ਦੇ ਦੁੱਖ ਸੁੱਖ 'ਚ, ਤੇ ਨਾਲ ਉਹਨਾਂ ਦੇ ਆਪਣੇ ਜਾਦਾ ਸੁਲੇਮਾਨ ਮੈਡਮ ਜੀ ਵੀ ਨੇ, ਇਹ ਵੀ ਦੇਖੋ।
ਔਰ ਆਪ ਜੀ ਨੂੰ ਬੇਨਤੀ ਕਰਦਾ ਕਿ ਸਰਦਾਰ ਇਕਬਾਲ ਸਿੰਘ ਜੀ ਝੂੰਦਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਜਿਤਾਈਏ, ਅਕਾਲੀ ਦਲ ਦੀ ਮਦਦ ਕਰੀਏ। ਪੰਜਾਬ ਦੇ ਹਿੱਤਾਂ ਦੀ ਅਗਰ ਜੇ ਕੋਈ ਗੱਲ ਕਰ ਸਕਦਾ ਤਾਂ ਸਿਰਫ ਉਹ ਅਕਾਲੀ ਦਲ ਹੀ ਕਰਦਾ, ਕਿਉਂਕਿ ਉਹ ਸਾਡੀ ਖੇਤਰੀ ਪਾਰਟੀ ਹੈ, ਸਾਡੀ ਆਪਣੀ ਪਾਰਟੀ ਹੈ, ਠੀਕ ਹੈ ਜੀ। ਤੇ ਇਕਬਾਲ ਸਿੰਘ ਝੂੰਦਾਂ ਇੰਨਾ ਵਧੀਆ ਇਮਾਨਦਾਰ ਲੀਡਰ ਆ ਤੇ ਸਾਊ ਆ, ਸ਼ਰੀਫ ਆ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਆਉਂਦੇ ਜਾਂਦੇ ਆ ਉਹ। ਉਹਨਾਂ ਦੀ ਆਪਾਂ ਨੂੰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਆ, ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਉਣਾ ਚਾਹੀਦਾ। ਵਾਹਿਗੁਰੂ ਖਾਲਸਾ।
ਸਰਦਾਰ ਤਰਲੋਚਨ ਸਿੰਘ ਧਲੇਰ ਜੀ, ਸਾਬਕਾ ਚੇਅਰਮੈਨ ਗੁਰਮੇਲ ਸਿੰਘ ਜੀ, ਮੇਰਾ ਵੀਰ ਬਲਬੀਰ, ਜਿਨ੍ਹਾਂ ਦੇ ਗ੍ਰਹਿ ਵਿਖੇ ਆਪਾਂ ਪਹੁੰਚੇ ਹਾਂ, ਮੇਰਾ ਵੀਰ ਤਲਵੀਰ, ਨੰਬਰਦਾਰ ਸਾਹਿਬ ਜਿਹੜਾ ਬਹੁਤ ਹੀ ਵਧੀਆ ਬੋਲ ਰਹੇ ਨੇ, ਤੇ ਬਾਕੀ ਸਾਰੀਆਂ ਮੇਰੀਆਂ ਭੈਣਾਂ, ਬੀਬੀ ਬਲਜੀਤ ਕੌਰ ਜੀ, ਸੁਰਈਆ ਜੀ, ਦਰਸ਼ਨ ਜੀ, ਸਾਰੇ ਜਿੰਨੀ ਵੀ ਸੰਗਤ, ਮਨਦੀਪ ਜੀ, ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਬੀਬੀਆਂ ਨੂੰ ਸਤਿ ਸ਼੍ਰੀ ਅਕਾਲ। ਤੇ ਬੜਾ ਹੀ ਖੁਸ਼ੀ ਦਾ ਦਿਨ ਹੈ ਅੱਜ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ, ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਹੈ, ਜੋ ਵਰਕਰ ਜੋ ਵੀ ਕੰਮ ਕਰਦਾ ਹੈ, ਉਹਨੂੰ ਉਹਦਾ ਬਣਦਾ ਮਾਨ ਸਨਮਾਨ ਜ਼ਰੂਰ ਮਿਲਦਾ ਹੈ। ਅਜੇ ਤਾਂ ਸ਼ੁਰੂਆਤ ਹੈ ਇਹ, ਅਸੀਂ ਅਹੁਦੇਦਾਰੀਆਂ ਦੇਣੀਆਂ ਸ਼ੁਰੂ ਕੀਤੀਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ, ਔਰ ਜਿਹੜਾ ਵੀ ਵਰਕਰ ਕੰਮ ਕਰਦਾ ਹੈ, ਜਿਹੜਾ ਅੱਗੇ ਆਉਂਦਾ ਹੈ, ਉਹਦਾ ਜਿਹੜਾ ਬਣਦਾ ਮਾਨ ਸਨਮਾਨ, ਉਹਦਾ ਰੁਤਬਾ, ਉਹਦਾ ਅਹੁਦਾ, ਉਹ ਜ਼ਰੂਰ ਦਿੱਤਾ ਜਾਂਦਾ ਹੈ। ਲੋਕ ਮੈਨੂੰ ਲੱਗਦਾ ਹੈ ਕਿ ਕੰਮ ਕਰ ਰਹੇ ਨੇ, ਸਭ ਤੋਂ ਪਹਿਲਾਂ ਮੈਂ ਉਹਨਾਂ ਦੀ ਸਿਫਾਰਿਸ਼ ਕਰਦੀ ਹਾਂ। ਔਰ ਮੇਰੇ ਭਰਾ ਬਲਵੀਰ ਦੀ ਤਾਂ ਗੱਲ ਹੀ ਕੁਝ ਵੱਖਰੀ ਹੈ ਕਿ ਇਹਨਾਂ ਦਾ, ਉਹਨਾਂ ਨੇ, ਇਕਬਾਲ ਜੀ ਨੇ, ਪੀਰ ਮੁਹੰਮਦ ਜੀ ਨੇ ਇਹਨਾਂ ਦਾ ਨਾਮ ਸੁਜੈਸਟ ਕੀਤਾ। ਤੇ ਜਦੋਂ ਮੈਂ ਇਹਨਾਂ ਨੂੰ ਇੱਕ ਵਾਰ ਆਈ ਤਾਂ ਸੀ ਵਿਆਹ 'ਚ, ਪਰ ਜਦੋਂ ਮੈਂ ਪਿੰਡ ਦੇ ਲੋਕਾਂ ਤੋਂ, ਜਿਹੜੇ ਮੋਤਬਰ ਨੇ, ਉਹਨਾਂ ਤੋਂ ਪੁੱਛਿਆ ਕਿ ਇਸ ਤਰੀਕੇ ਦੇ ਮਤਲਬ ਹੈ, ਮੈਨੂੰ ਇਹ ਨਹੀਂ ਪਤਾ ਸੀ ਕਿ ਇਹਨਾਂ ਦਾ ਨਾਮ ਹੀ ਬਲਵੀਰ ਜੀ ਹੈ, ਤਾਂ ਕੋਈ ਪਿੰਡ ਦਾ ਐਸਾ ਮੋਤਬਰ ਬੰਦਾ ਨਹੀਂ ਸੀ ਜਿਨ੍ਹਾਂ ਨੇ ਕਿਹਾ ਹੋਵੇ ਕਿ ਨਹੀਂ, ਉਹ ਬੰਦਾ ਠੀਕ ਨਹੀਂ ਹੈ। ਸਭ ਨੇ ਕਿਹਾ ਕਿ ਅਗਰ ਇਹ ਅਹੁਦਾ ਉਹਨਾਂ ਨੂੰ ਦਿੱਤਾ ਜਾਂਦਾ ਤਾਂ ਉਹ ਡਿਜ਼ਰਵ ਕਰਦੇ ਨੇ, ਉਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ। ਇਸ ਕਰਕੇ ਮੈਂ ਸਭ ਤੋਂ ਪਹਿਲਾਂ ਪੂਰੇ ਪਿੰਡ ਨੂੰ ਇਹ ਚਾਹੂੰਗੀ ਕਿ ਤਾਲੀਆਂ ਮਾਰ ਕੇ ਉਹਨਾਂ ਦੀ, ਦੇਖੋ, ਨਹੀਂ, ਪਿੰਡਾਂ 'ਚ ਜ਼ਿਆਦਾਤਰ ਕੀ ਹੁੰਦਾ ਕਿ ਇੱਕ ਬੰਦੇ ਨੂੰ ਅਹੁਦਾ ਮਿਲਦਾ ਤਾਂ ਸਾਰੇ ਬਾਕੀ ਉਹਦੇ ਖਿਲਾਫ ਹੋ ਜਾਂਦੇ ਆ ਕਿ ਨਹੀਂ, ਨਹੀਂ ਜੀ। ਪਰ ਇੰਨੀ ਬੜੀ ਗੱਲ ਤਾਂ ਮੈਨੂੰ ਬੜੀ ਖੁਸ਼ੀ ਹੋਈ ਕਿ ਜੋ ਵੀ ਬੰਦਾ ਦਿੱਤਾ ਗਿਆ ਸਾਡੇ ਮਲੇਰਕੋਟਲੇ 'ਚ, ਪਿੰਡ 'ਚ, ਕੁਠਾਲੇ 'ਚ, ਤੇ ਉਹ ਬਹੁਤ ਕਾਬਿਲ ਵੀ ਨੇ ਔਰ ਵਾਕਈ ਉਹ ਕੰਮ ਵੀ ਕਰਦੇ ਹੋਣਗੇ। ਜੇ ਪਿੰਡ 'ਚ ਇੰਨਾ ਮਾਨ ਸਨਮਾਨ ਹੈ ਤਾਂ ਬਾਹਰ ਤਾਂ ਉਹਨਾਂ ਨੇ ਕੰਮ ਕਰਕੇ ਦਿਖਾ ਹੀ ਦੇਣਾ।
ਦੂਸਰੀ ਗੱਲ ਇਹ ਹੈ ਕਿ ਆਪਾਂ ਇਕੱਠੇ ਹੋਏ ਆ, ਪਿੰਡ ਦੇ ਸਾਰੇ ਜਿਹੜੇ ਲੋਕ ਨੇ ਇਸ ਤਰੀਕੇ ਨਾਲ, ਜਿਹੜੇ ਇਸ ਪਿੰਡ 'ਚ ਜਦੋਂ ਮੈਂ ਆਉਣੀ ਹੈ ਤਾਂ ਸਾਰੇ ਆਪਸ 'ਚ ਇਕੱਠੇ ਹੁੰਦੇ ਨੇ। ਇਹ ਇੱਕ ਪਿੰਡ ਦੀ ਖੂਬਸੂਰਤੀ ਹੈ। ਔਰ ਜਦੋਂ ਵਿਕਾਸ ਦੀ ਗੱਲ ਹੁੰਦੀ ਹੈ ਤਾਂ ਇਹੋ ਜਿਹੇ ਪਿੰਡ ਹੁੰਦੇ ਨੇ ਜਿਹੜੇ ਵਿਕਾਸ ਦੇ ਰਾਹ ਵੱਲ ਵੱਧਦੇ ਨੇ। ਜਦੋਂ ਆਪਾਂ ਆਪਸ 'ਚ ਲੜ ਕੇ ਬੈਠ ਜਾਂਦੇ ਆ, ਮੰਨ ਲਓ ਇੱਕ ਪਾਰਟੀ ਦਾ ਮੂੰਹ ਇੱਧਰ ਹੈ, ਇੱਕ ਪਾਰਟੀ ਦਾ ਮੂੰਹ ਇੱਧਰ ਹੈ, ਚਾਹੇ ਸਾਡੀ ਆਪਸ 'ਚ ਨਹੀਂ ਬਣਦੀ, ਪਰ ਉੱਥੇ ਕੀ ਹੁੰਦਾ, ਉਹ ਵਿਕਾਸ ਜਿਹੜਾ ਰੁਕ ਜਾਂਦਾ ਹੈ। ਜੇ ਇਸ ਪਿੰਡ 'ਚ ਵਿਕਾਸ ਹੋਇਆ, ਉਹਦਾ ਇੱਕੋ ਇੱਕ ਕਾਰਨ ਹੈ ਕਿ ਤੁਸੀਂ ਸਾਰੇ ਆਪਸੀ ਰੰਜਿਸ਼ਾਂ ਭੁਲਾ ਕੇ ਅੱਜ ਇੱਕ ਮੰਚ ਤੇ ਇਕੱਠੇ ਹੋਏ ਆ। ਔਰ ਮੈਨੂੰ ਲੱਗਦਾ ਪਹਿਲਾਂ ਵੀ ਇਦਾਂ ਹੀ ਹੁੰਦਾ ਹੋਏਗਾ। ਇਸ ਕਰਕੇ ਤੁਹਾਨੂੰ ਮਿਲ ਕੇ ਹਮੇਸ਼ਾ ਬੜਾ ਦਿਲ ਨੂੰ ਸਕੂਨ ਵੀ ਮਿਲਦਾ ਹੈ ਔਰ ਏਦਾਂ ਲੱਗਣ ਲੱਗ ਜਾਂਦਾ ਤੁਹਾਡੇ ਕੋਲ ਆ ਕੇ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਚੜ੍ਹਦੀ ਕਲਾ 'ਚ ਸੀ ਔਰ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗਾ। ਤੁਹਾਨੂੰ ਦੇਖ ਕੇ ਲੱਗਦਾ ਹੈ।
ਸੋ ਨਿਹਾਲ।
ਬਾਕੀ ਆਪਾਂ ਨੇ ਹੁਣ ਜਦੋਂ ਆਪਾਂ ਆਪਣੇ ਆਪ ਨੂੰ ਅਕਾਲੀ ਸਮਝਦੇ ਹਾਂ ਤਾਂ ਆਪਾਂ ਨੂੰ ਅਕਾਲੀ ਹੋਣ ਦਾ ਮਾਣ ਪ੍ਰਾਪਤ ਹੈ। ਤਾਂ ਹੁਣ 11 ਤਰੀਕ ਨੂੰ ਜਿਹੜਾ ਆਪਣਾ ਪੰਜਾਬ ਬਚਾਓ ਯਾਤਰਾ ਸ਼ੁਰੂ ਹੋਈ ਹੋਈ ਹੈ। ਇਹ ਪੰਜਾਬ ਬਚਾਓ ਯਾਤਰਾ 11 ਨੂੰ, ਆਪਣੇ ਆਪ 11 ਨੂੰ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਇੱਥੇ ਆ ਰਹੇ ਨੇ। ਮੇਰੀ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਕਿ ਵੱਧ ਚੜ੍ਹ ਕੇ ਆਪਾਂ ਨੇ ਉਹਦੇ 'ਚ ਹਿੱਸਾ ਲੈਣਾ ਹੈ। ਵੱਧ ਚੜ੍ਹ ਕੇ ਬੀਬੀਆਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਪਹੁੰਚਣਾ ਹੈ, ਤਾਂ ਕਿ ਆਪਾਂ ਪੂਰੇ ਪੰਜਾਬ ਦੀਆਂ ਦੂਜੀਆਂ ਵਿਰੋਧੀ ਪਾਰਟੀਆਂ ਨੇ, ਉਹਨਾਂ ਨੂੰ ਦਿਖਾ ਸਕੀਏ ਕਿ ਜਿਹੜਾ ਤੁਸੀਂ ਬਰਬਾਦੀ ਸਾਡੀ ਪੰਜਾਬ ਦੀ ਕੀਤੀ ਹੈ, ਬਾਹਰੋਂ ਆ ਕੇ ਸਾਡੀ ਲੁੱਟ ਖਸੁੱਟ ਕੀਤੀ ਹੈ, ਅਸੀਂ ਜ਼ਿੰਦਾ ਜ਼ਮੀਰ ਵਾਲੇ ਲੋਕ ਹਾਂ, ਅਸੀਂ ਪੰਜਾਬ ਨੂੰ ਬਚਾ ਸਕਦੇ ਹਾਂ। ਤੇ ਪੰਜਾਬ ਬਚਾਓ ਯਾਤਰਾ 'ਚ ਆਪਣੀ ਸ਼ਮੂਲੀਅਤ ਕਰਕੇ ਇਹਦੇ 'ਚ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਓ। ਤੁਸੀਂ ਪਹੁੰਚਣਾ 3 ਵਜੇ ਆਪਣਾ, ਅਸੀਂ ਤੁਹਾਨੂੰ ਰੂਟ ਦੱਸ ਦਾਂਗੇ ਕਿੱਥੋਂ ਚੱਲੇਗਾ। ਸਾਰਿਆਂ ਨੇ ਵੱਧ ਤੋਂ ਵੱਧ ਟਰੈਕਟਰ, ਕਾਰਾਂ, ਮੋਟਰਸਾਈਕਲ ਲੈ ਕੇ ਯੂਥ ਨੂੰ ਮੇਰੀ ਅਪੀਲ ਹੈ ਕਿ ਜ਼ਰੂਰ ਪਹੁੰਚਣਾ ਹੈ, ਤਾਂ ਕਿ ਆਪਾਂ ਸਾਰੇ ਪੰਜਾਬ ਨੂੰ ਇਹ ਸੰਦੇਸ਼ ਦੇ ਸਕੀਏ ਕਿ ਅਸੀਂ ਪੰਜਾਬ ਨੂੰ ਬਚਾਉਣ ਲਈ ਨਿਕਲੇ ਔਰ ਬਚਾ ਕੇ ਹੀ ਰਹਾਂਗੇ। ਦੂਸਰੀ ਗੱਲ ਇਹ ਹੈ ਕਿ ਹੁਣ ਅਸੀਂ ਜੇ ਬਰਬਾਦੀ ਦੇ ਰਾਹ ਤੋਂ ਕੋਈ ਨਹੀਂ ਬਚਾ ਸਕਦਾ। ਹੁਣ ਇੱਕੋ ਇੱਕ ਮੌਕਾ ਹੈ। ਉਹਨਾਂ ਨੇ ਦੇਖੋ ਸਾਡੇ ਪੰਜਾਬ ਕਰਕੇ ਜਿਹੜੇ ਲੋਕ ਜੋ ਮਰਜ਼ੀ ਕਹੀ ਜਾਣ ਕਿ ਇਹਨਾਂ ਨੇ ਬਾਅਦ ਚੋਂ ਅਲਾਇੰਸ ਕਰ ਲੈਣਾ ਹੈ, ਬੀਜੇਪੀ ਨਾਲ ਅਲਾਇੰਸ ਕਰਨਗੇ ਇਹ। ਮੈਂ ਕਹਿੰਦੀ ਹਾਂ ਜਦ ਹੁਣ ਉਹਨਾਂ ਨੇ ਸ਼ਰਤਾਂ ਨਾ ਮੰਨਣ ਤੇ ਅਲਾਇੰਸ ਤੋੜਿਆ ਹੈ, ਜੇ ਉਹ ਅਲਾਇੰਸ ਕਰਨਗੇ ਵੀ, ਵੈਸੇ ਤਾਂ ਕੋਈ ਐਸਾ ਕੋਈ ਚਾਂਸ ਨਹੀਂ ਹੈ, ਜੇ ਅਲਾਇੰਸ ਕਰਨਗੇ ਤਾਂ ਪੰਜਾਬ ਨੂੰ ਮੁੱਖ ਰੱਖ ਕੇ ਅਲਾਇੰਸ ਹੋਣਗੇ। ਜੇ ਅਸੀਂ ਪੰਜਾਬ ਨੂੰ ਬਚਾਉਣਾ ਹੈ, ਨਹੀਂ ਇਹਨਾਂ ਲੋਕਾਂ ਨੇ ਜਿੰਨਾ ਸਾਡੇ ਲੋਕ ਬੱਚਿਆਂ ਨੂੰ, ਯੂਥ ਨੂੰ ਬਰਬਾਦ ਕਰਤਾ, ਕੁਝ ਨਹੀਂ ਬਚਿਆ ਇੱਥੇ। ਅੱਜ ਨਸ਼ਾ ਚਾਰ ਗੁਣਾ ਹੋਇਆ ਪਿਆ, ਅਸੀਂ ਦੇਖਦੇ ਹਾਂ ਕਿਸ ਤਰੀਕੇ ਨਾਲ ਐਡਵਰਟਾਈਜ਼ਮੈਂਟ 7.5 ਕਰੋੜ ਜਿਹੜਾ 100 ਰੁਪਏ ਇੱਥੇ ਲੱਗਿਆ ਪਿਆ, ਸਾਡੇ ਬੋਰਡਾਂ ਤੇ ਲੱਗਿਆ, ਪਰ ਕੀ ਸਾਨੂੰ ਮਿਲਦੀਆਂ ਨੇ ਉਹ ਚੀਜ਼ਾਂ? ਕੀ ਉਹ ਸਹੂਲਤਾਂ ਸਾਡੇ ਕੋਲ ਆਉਂਦੀਆਂ ਨੇ? ਕੁਝ ਨਹੀਂ ਆ ਰਿਹਾ, ਸਿਰਫ ਐਡਵਰਟਾਈਜ਼ਮੈਂਟ ਹੋ ਰਹੀ ਹੈ। ਇਸ ਕਰਕੇ ਅੱਜ ਸਾਨੂੰ ਸੋਚਣ ਦੀ ਜ਼ਰੂਰਤ ਹੈ। ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੀ ਲਾਲਚ ਦਿੱਤੀ ਗਈ, ਅਸੀਂ ਉਹਨਾਂ ਲਾਲਚਾਂ 'ਚ ਆਉਣੇ ਆ। ਮੈਨੂੰ ਇਹ ਕਹਿੰਦੇ ਹੋਏ ਕੋਈ ਸ਼ਰਮ ਮਹਿਸੂਸ ਨਹੀਂ ਹੈ ਕਿ ਅਸੀਂ ਆਉਣੇ ਆ, ਪਰ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਖਰਾਬ ਕਰਦੇ ਹਾਂ ਉਹਦੇ ਪਿੱਛੇ ਲੱਗ ਕੇ। ਇਹਨਾਂ ਨੇ ਸਾਨੂੰ ਕੁਝ ਨਹੀਂ ਦਿੱਤਾ, ਪਰ ਆਪਣੀ ਸਰਕਾਰ ਜ਼ਰੂਰ ਬਣਾ ਕੇ ਅੱਜ ਇਹ ਦਿੱਲੀ ਤੇ ਬੈਠੇ ਸਾਡੇ ਤੇ ਰਾਜ ਕਰ ਰਹੇ ਨੇ। ਸਾਡੇ ਨੌਜਵਾਨਾਂ ਲਈ ਨੌਕਰੀ ਨਹੀਂ ਹੈ, ਪਰ ਦਿੱਲੀ ਤੋਂ ਡਾਰਾਂ ਦੀਆਂ ਡਾਰਾਂ ਇਹਨਾਂ ਦੇ ਸੋਸ਼ਲ ਮੀਡੀਆ ਤੇ ਜੇ ਤੁਸੀਂ ਜਾ ਕੇ ਦੇਖੋ ਚੰਡੀਗੜ੍ਹ, ਇਹਨਾਂ ਨੇ ਕਿਵੇਂ ਆਪਣਾ ਦਿੱਲੀ ਤੋਂ ਲਿਆ ਕੇ ਮੁੰਡੇ ਬਿਠਾਏ ਹੋਏ ਨੇ। ਸਾਡੇ ਨੌਜਵਾਨਾਂ ਲਈ ਨੌਕਰੀ ਨਹੀਂ ਇਹਨਾਂ ਕੋਲ, ਸਾਡੇ ਨੌਜਵਾਨਾਂ ਲਈ ਕਾਲਜ ਨਹੀਂ, ਮੈਡੀਕਲ ਕੋਈ ਸਹੂਲਤਾਂ ਨਹੀਂ, ਦਾਅਵੇ ਐਡੇ ਐਡੇ ਜ਼ਿਆਦਾ ਕੀਤੇ ਜਾ ਰਹੇ ਨੇ। ਸਰਕਾਰੀ ਹਸਪਤਾਲ ਦੇਖੋ, ਤੁਸੀਂ ਖੁਦ ਜਾਣਦੇ ਹੋ ਕਿ ਉੱਥੇ ਡਾਕਟਰ ਮਿਲਦੇ ਨੇ? ਕਿੰਨੀ ਬੁਰੀ ਤਰੀਕੇ ਨਾਲ ਸਾਡਾ ਸ਼ੋਸ਼ਣ ਕੀਤਾ ਜਾ ਰਿਹਾ ਹੈ, ਪਰ ਅਸੀਂ ਅਜੇ ਵੀ ਨਹੀਂ ਜਾਗ ਰਹੇ। ਕਦੋਂ ਜਾਗਾਂਗੇ? ਹੁਣ ਅਸੀਂ ਆਪਸੀ ਰੰਜਿਸ਼ਾਂ ਭੁਲਾ ਕੇ ਸਰਦਾਰ ਇਕਬਾਲ ਸਿੰਘ ਝੁੰਦਾ ਸਾਹਿਬ, ਜਿਹੜੇ ਹਰ ਦੁੱਖ ਸੁੱਖ 'ਚ, ਜਿਵੇਂ ਬਾਕੀ ਸਾਰਿਆਂ ਨੇ ਦੱਸਿਆ ਕਿ ਆਉਂਦੇ ਵੀ ਰਹੇ ਨੇ ਔਰ ਹਮੇਸ਼ਾ ਆਉਂਦੇ ਵੀ ਰਹਿਣਗੇ, ਅੱਜ ਉਹਨਾਂ ਨੂੰ ਸਾਡੀ ਜ਼ਰੂਰਤ ਹੈ, ਅੱਜ ਪੰਜਾਬ ਨੂੰ ਸਾਡੀ ਜ਼ਰੂਰਤ ਹੈ, ਅੱਜ ਪਾਰਟੀ ਨੂੰ ਸਾਡੀ ਜ਼ਰੂਰਤ ਹੈ। ਇਸ ਕਰਕੇ ਸਾਨੂੰ ਉਹਨਾਂ ਨੂੰ ਵੋਟ ਦੇਣਾ ਹੈ, ਤਾਂ ਹੀ ਸਾਡੇ ਪੰਜਾਬ ਦਾ ਕੁਝ ਸੁਧਰ ਸਕਦਾ ਹੈ। ਇਸ ਕਰਕੇ ਵੀਰੋ, ਮੈਂ ਤੁਹਾਨੂੰ ਬੇਨਤੀ ਕਰਦੀ ਹਾਂ, ਮੇਰੇ ਭੈਣਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿੰਨੀ ਜ਼ਰੂਰਤ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਹੈ, ਓਨੀ ਜ਼ਰੂਰਤ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਸਾਡੀ ਵੀ ਹੈ। ਜੇ ਅਸੀਂ ਅੱਗੇ ਲੱਗਾਂਗੇ ਤਾਂ ਪਾਰਟੀ ਮਜ਼ਬੂਤ ਹੋਗੀ, ਪਾਰਟੀ ਮਜ਼ਬੂਤ ਹੋਏਗੀ ਤਾਂ ਅਸੀਂ ਮਜ਼ਬੂਤ ਹੋਵਾਂਗੇ। ਇਸ ਕਰਕੇ ਬੇਨਤੀ ਹੈ ਕਿ ਸਾਰੇ 1 ਤਾਰੀਖ ਨੂੰ ਸਾਰੇ ਤੱਕੜੀ ਦੇ ਨਿਸ਼ਾਨ ਤੇ ਆਪਾਂ ਨੇ ਜਿਹੜੀ ਹੈ ਉੱਥੇ ਮੋਹਰ ਲਗਾਉਣੀ ਹੈ, ਵੋਟ ਪਾਉਣੀ ਹੈ, ਤਾਂ ਹੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੈ, ਤਾਂ ਹੀ ਸਾਡੇ ਪੰਜਾਬ ਦੀ ਜਿਹੜੀ ਆਵਾਜ਼ ਹੈ ਦਿੱਲੀ ਤੱਕ ਜਾਏਗੀ, ਸਾਡੇ ਮੁੱਦੇ ਜਾਣਗੇ ਉੱਥੇ। ਔਰ ਸਭ ਤੋਂ ਖੁਸ਼ਖਬਰੀ ਤਾਂ ਇਹ ਹੈ ਸਾਡੇ ਲਈ ਕਿ ਇਕਬਾਲ ਸਿੰਘ ਝੁੰਦਾ ਬਿਲਕੁਲ ਆਪਣੇ ਹਲਕੇ ਨਾਲ ਵਾਲਾ ਹਲਕਾ ਹੈ। ਜਦੋਂ ਉਹ ਐਮਪੀ ਬਣਨਗੇ ਤਾਂ ਵਿਕਾਸ ਕਿਹਦਾ ਹੋਣਾ ਹੈ? ਸਾਡਾ ਹੋਣਾ ਹੈ, ਸਾਡੇ ਪਿੰਡਾਂ ਦਾ ਹੋਣਾ ਹੈ, ਸਾਡੇ ਲੋਕਾਂ ਦਾ ਹੋਣਾ ਹੈ। ਉਹ ਸਾਡੇ ਜਿਹੜੇ ਮਸਲੇ ਨੇ ਉਹ ਉਠਾਉਣਗੇ, ਉਹ ਲੋਕ ਸਭਾ 'ਚ ਉਠਾਉਣਗੇ, ਸਾਨੂੰ ਇਹਦੀ ਪੂਰੀ ਉਮੀਦ ਹੈ। ਜਦੋਂ ਪਾਰਟੀ 'ਚ ਰਹਿ ਕੇ ਪਾਰਟੀ ਦੀਆਂ ਜਿਹੜੀਆਂ ਕੁਰੀਤੀਆਂ ਨੇ ਉਹ ਪਾਰਟੀ ਨੂੰ ਦੱਸ ਸਕਦੇ ਨੇ, ਤਾਂ ਇਹ ਤਾਂ ਫਿਰ ਵਿਰੋਧੀਆਂ ਨੂੰ ਦੱਸਣਾ ਕਿਉਂ ਨਹੀਂ ਦੱਸ ਸਕਦੇ ਹੈਗੇ? ਉਹਨਾਂ ਨੇ ਇਸ ਚੀਜ਼ ਦੀ ਪਰਵਾਹ ਨਹੀਂ ਕੀਤੀ ਝੁੰਦਾ ਰਿਪੋਰਟ ਦਿੰਦੇ ਹੋਏ ਕਿ ਮੈਂ ਪਾਰਟੀ ਦੀਆਂ ਜਿਹੜੀਆਂ ਕਮੀਆਂ ਸੀ ਉਹਨਾਂ ਨੂੰ ਉਜਾਗਰ ਕਰ ਰਿਹਾ। ਮੈਨੂੰ ਪਾਰਟੀ ਬਾਹਰ ਵੀ ਕੱਢ ਸਕਦੀ ਹੈ, ਮੈਨੂੰ ਬਾਹਰ ਦਾ ਰਸਤਾ ਵੀ ਦਿਖਾ ਸਕਦੀ ਹੈ, ਕੋਰ ਕਮੇਟੀ ਮੇਰੇ ਤੇ ਐਲੀਗੇਸ਼ਨ ਲਾ ਸਕਦੀ ਹੈ। ਉਹਨਾਂ ਨੇ ਇਹਦੀ ਪਰਵਾਹ ਨਹੀਂ ਕੀਤੀ, ਉਹਨਾਂ ਨੇ ਸੱਚ ਬੋਲਿਆ। ਜੇ ਉਹ ਪਾਰਟੀ 'ਚ ਰਹਿ ਕੇ ਆਪਣੇ ਅਹੁਦਿਆਂ ਨੂੰ ਭੁੱਲ ਕੇ ਉਹ ਇਸ ਚੀਜ਼ ਲਈ ਆਵਾਜ਼ ਉਠਾ ਸਕਦੇ ਨੇ, ਤਾਂ ਸਾਡੇ ਲਈ, ਸਾਡੇ ਹਲਕੇ ਲਈ, ਸਾਡੇ ਪੰਜਾਬ ਲਈ ਆਵਾਜ਼ ਕਿਉਂ ਨਹੀਂ ਉਠਾਉਣਗੇ? ਇਸ ਕਰਕੇ ਜਿਹੜੇ ਚੰਗੇ ਲੋਕ ਨੇ ਉਹਨਾਂ ਦੇ ਪਿੱਛੇ ਲੱਗੋ, ਜਿਹੜੇ ਤੁਹਾਡੀ ਆਵਾਜ਼ ਬਣਦੇ ਨੇ ਉਹਨਾਂ ਦੇ ਪਿੱਛੇ ਲੱਗੋ। ਇਹ ਜਿਹੜੀਆਂ ਲਾਲਚਾਂ ਨੇ, ਇਹ ਜਿਹੜੇ ਥੋੜੇ ਇੱਕ ਦੋ ਦਿਨ ਦਾ ਨਸ਼ਾ ਵੰਡਿਆ ਜਾਊਗਾ, ਤੁਹਾਨੂੰ ਲਾਲਚਾਂ ਦਿੱਤੀਆਂ ਜਾਣਗੀਆਂ, ਪੈਸੇ ਵੀ ਦਿੱਤੇ ਜਾਣਗੇ, ਬੀਬੀਆਂ ਨੂੰ ਲਾਲਚਾਂ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਭੁੱਲ ਕੇ ਚੰਗੇ ਲੋਕ ਲੈ ਕੇ ਆਉਂਗੇ ਤਾਂ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ ਪੈਣੀ, ਆਪਣੇ ਆਪ ਕੰਮ ਹੁੰਦੇ ਜਾਣਗੇ। ਇਸ ਕਰਕੇ ਮੈਂ ਬੇਨਤੀ ਕਰਦੀ ਹਾਂ ਕਿ ਸਾਰੇ ਮਿਲ ਕੇ ਇਕਜੁੱਟ ਹੋ ਕੇ ਆਪਾਂ ਡਾਰਾਂ ਦੀਆਂ ਡਾਰਾਂ ਲੈ ਕੇ ਪਹਿਲਾਂ ਤਾਂ 11 ਤਰੀਕ ਨੂੰ ਨਿਕਲੀਏ, ਆਪਣੇ ਟਰੈਕਟਰ ਜੋ ਵੀ ਜਿਹਦੇ ਕੋਲ ਹੈ, ਕੋਈ ਥ੍ਰੀ ਵੀਲਰ, ਕੁਝ ਵੀ ਹੈ, ਮੋਟਰਸਾਈਕਲ, ਉਹ ਲੈ ਕੇ ਆਪਾਂ ਰੈਲੀ 'ਚ ਉਹਨਾਂ ਦਾ ਉਤਸ਼ਾਹ ਵਧਾਈਏ। ਆਪਣੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਦਾ ਵੀ ਵਧਾਈਏ ਤੇ ਜਿਹੜੇ ਪੂਰੇ ਪੰਜਾਬ 'ਚ ਅਕਾਲੀ ਨੇ ਉਹਨਾਂ ਦਾ ਵੀ ਉਤਸ਼ਾਹ ਵਧਾਈਏ ਤੇ ਸਰਦਾਰ ਇਕਬਾਲ ਸਿੰਘ ਝੁੰਦਾ ਸਾਹਿਬ ਦਾ ਵੀ ਉਤਸ਼ਾਹ ਵਧਾਈਏ। ਉਹਨਾਂ ਨੂੰ ਲੱਗਣਾ ਚਾਹੀਦਾ ਕਿ ਹਾਂ, ਲੋਕ ਉਹਨਾਂ ਦੇ ਨਾਲ ਨੇ ਔਰ ਅਸੀਂ ਲੜ ਕੇ, ਡਟ ਕੇ ਉਹਨਾਂ ਦੀ ਲੜਾਈ ਲੜਨੀ ਹੈ ਤਾਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਖੁਦ ਪੰਜਾਬ ਦੀ ਰੱਖਿਆ ਕਰ ਸਕੀਏ। ਧੰਨਵਾਦ ਜੀ। ਮੇਰੀ ਇੰਨੀ ਬੇਨਤੀ ਹੈ ਤੁਹਾਨੂੰ, ਮੈਂ ਤੁਹਾਨੂੰ ਬੇਨਤੀ